ਹਾਂਜੀ ਸਰ ਕੀ ਨਾਮ ਜੀ?
ਹਰਭਜਨ ਜੀ।
ਹਰਭਜਨ ਜੀ ਕਿਸ ਤਰ੍ਹਾਂ ਚੱਲ ਰਹੀ ਹੈਗੀ ਲਿਫਟਿੰਗ ਵਗੈਰਾ ਜਾਂ ਹੋਰ ਕੋਈ?
ਹਾਂਜੀ ਬਹੁਤ ਵਧੀਆ ਜੀ।
ਅੱਛਾ ਕੋਈ ਪ੍ਰੋਬਲਮ ਤਾਂ ਨਹੀਂ ਆ ਰਹੀ ਦਾਣਾ ਮੰਡੀ ਨਕੋਦਰ 'ਚ?
ਨਹੀਂ ਜੀ ਨਹੀਂ ਕੋਈ ਪ੍ਰੋਬਲਮ ਨਹੀਂ।
ਜਿਹੜੀ ਕਣਕ ਹੈਗੀ ਆ ਬਿਲਕੁਲ ਸਹੀ ਆ ਰਹੀ ਹੈ ਕੋਈ ਪ੍ਰੋਬਲਮ?
ਹਾਂਜੀ ਬਿਲਕੁਲ ਸਹੀ ਹੈ ਜੀ।
ਅੱਛਾ ਪੈਸਾ ਵਗੈਰਾ ਕਿੱਦਾਂ?
ਹਾਂਜੀ। ਹਾਂ ਬਿਲਕੁਲ ਠੀਕ ਹੈ ਜੀ।
ਕੀ ਕਹਿਣਾ ਚਾਹੋਗੇ ਸਰਕਾਰ ਬਾਰੇ?
ਸਰਕਾਰ ਵੱਲੋਂ ਬਹੁਤ ਵਧੀਆ ਜੀ।
ਕੋਈ ਪਾਣੀ ਦੀ ਕੋਈ ਹੋਰ ਪ੍ਰੋਬਲਮ?
ਕੋਈ ਪ੍ਰੋਬਲਮ ਨਹੀਂ ਜੀ।
ਠੀਕ। ਹਾਂਜੀ ਭਾਜੀ ਕੀ ਨਾਮ ਜੀ?
ਮੁਕੇਸ਼ ਕੁਮਾਰ ਜੀ।
ਮੁਕੇਸ਼ ਜੀ ਨਵੀਂ ਦਾਣਾ ਮੰਡੀ ਨਕੋਦਰ ਦੇ ਵਿੱਚ ਕਿਸ ਤਰ੍ਹਾਂ ਕੰਮ ਚੱਲ ਰਿਹਾ ਕਣਕ ਦੀ ਆਮਦ ਨੂੰ ਲੈ ਕੇ?
ਬਹੁਤ ਵਧੀਆ ਕੰਮ ਚੱਲ ਰਿਹਾ ਜੀ। ਲਿਫਟਿੰਗ ਵੀ ਵਧੀਆ ਹੋ ਰਹੀ ਹੈ ਅਤੇ ਕਣਕਾਂ ਵੀ ਬਹੁਤ ਵਧੀਆ ਸਾਫ਼ ਕਰਕੇ ਐਨ ਭਰੀਆਂ ਜਾਂਦੀਆਂ।
ਕੋਈ ਪ੍ਰੋਬਲਮ?
ਨਹੀਂ ਜੀ, ਕੋਈ ਪ੍ਰੋਬਲਮ ਨਹੀਂ ਆ ਰਹੀ।
ਪਾਣੀ ਵਗੈਰਾ ਦੀ?
ਫਸਟ ਕਲਾਸ ਪਾਣੀ ਦਾ ਪ੍ਰਬੰਧ ਬਹੁਤ ਵਧੀਆ ਮਾਰਕੀਟ ਕਮੇਟੀ ਵੱਲੋਂ ਕੀਤਾ ਗਿਆ।
ਲਾਈਟਿੰਗ ਵਗੈਰਾ?
ਲਾਈਟਿੰਗ ਵਧੀਆ ਕੀਤੀ ਗਈ ਜੀ।
ਸਰਕਾਰ ਤੋਂ ਖੁਸ਼ ਆ?
ਬਿਲਕੁਲ ਜੀ, ਬਿਲਕੁਲ।
ਠੀਕ। ਹਾਂਜੀ ਸਰ।
ਹਾਂਜੀ।
ਸਰ ਕਣਕ ਦੀ ਆਮਦ ਚੱਲ ਰਹੀ ਹੈਗੀ ਆ ਕਿਸ ਤਰ੍ਹਾਂ ਦਾ ਸੀਜ਼ਨ ਚੱਲ ਰਿਹਾ ਹੈਗਾ?
ਹਾਂਜੀ। ਸੀਜ਼ਨ ਇਸ ਵਾਰ ਬਹੁਤ ਵਧੀਆ ਚੱਲ ਰਿਹਾ ਆ। ਮੰਡੀਆਂ ਦੇ ਵਿੱਚ ਜਿਹੜੀ ਆ ਪੰਤਾਲੀ ਪਰਸੈਂਟ ਤਕਰੀਬਨ ਜਿਹੜੀ ਆ ਕਣਕ ਦੀ ਆਮਦ ਹੋ ਚੁੱਕੀ ਆ ਅਤੇ ਨਾਲ ਦੀ ਨਾਲ ਜਿਹੜੀ ਖਰੀਦ ਹੋ ਰਹੀ ਆ। ਮੰਡੀਆਂ ਵਿੱਚ ਲਿਫਟਿੰਗ ਦੇ ਪ੍ਰਬੰਧ ਜਿਹੜੇ ਵੀ ਉਹ ਵੀ ਮੁਕੰਮਲ ਸਹੀ ਤਰੀਕੇ ਨਾਲ ਚੱਲ ਰਹੇ ਆ ਅਤੇ ਕਿਸਾਨ ਨੂੰ ਕਿਸੇ ਕਿਸਮ ਦੀ ਜਿਹੜੀ ਹੈਗੀ ਆ ਮੁਸ਼ਕਲ ਜਿਹੜੀ ਆ ਪੇਸ਼ ਨਹੀਂ ਆਉਣ ਦਿੱਤੀ ਜਾਵੇਗੀ।
ਸਰ ਬਾਰਦਾਨੇ ਵਗੈਰਾ ਦੀ ਕੋਈ ਪ੍ਰੋਬਲਮ?
ਬਾਰਦਾਨੇ ਦੀ ਹਜੇ ਤੱਕ ਕਿਸ ਕੋਈ ਕਿਸਮ ਦੀ ਪ੍ਰੋਬਲਮ ਨਹੀਂ ਆਈ।
ਪਾਣੀ ਵਗੈਰਾ ਦੇ ਕੀ ਪ੍ਰਬੰਧ ਹੈਗੇ ਆ?
ਪਾਣੀ ਦੇ ਪ੍ਰਬੰਧ ਸਾਡੇ ਵੱਲੋਂ ਮੰਡੀਆਂ ਵਿੱਚ ਜਗ੍ਹਾ ਜਗ੍ਹਾ 'ਤੇ ਛਬੀਲਾਂ ਲਗਾਈਆਂ ਗਈਆਂ ਆ ਠੰਡੇ ਪਾਣੀ ਦੀਆਂ ਅਤੇ ਕਿਸਾਨਾਂ ਨੂੰ ਪਾਣੀ ਤੋਂ ਮਤਲਬ ਕਿਸੇ ਕਿਸਮ ਦੀ ਕੋਈ ਦਿੱਕਤ ਨਹੀਂ ਆਉਣ ਦਿੱਤੀ ਜਾਵੇਗੀ।
ਜਿਹੜੇ ਹੋਰ ਕਿਸਾਨ ਹੈਗੇ ਉਹਨਾਂ ਨੂੰ ਕੀ ਮੈਸੇਜ ਆ?
ਕਿਸਾਨਾਂ ਨੂੰ ਇਹੀ ਆ ਵੀ ਆਪਣੀ ਜਿਹੜੀ ਫਸਲ ਆ ਸੁੱਕੀ ਮੰਡੀ 'ਚ ਲੈ ਕੇ ਆਉਣ ਅਤੇ ਜੇ ਫਾਰਮ ਜ਼ਰੂਰ ਲੈਣ ਮੰਡੀ ਦੇ ਵਿੱਚ ਆ ਕੇ ਆਪਣੀ ਜਿਹੜੀ ਫਸਲ ਜਿਹੜੀ ਵੇਚ ਕੇ ਜਾਂਦੇ ਆ, ਉਹਦਾ ਜੇ ਫਾਰਮ ਜ਼ਰੂਰ ਨਾਲ ਲੈ ਕੇ ਜਾਣ ਤਾਂ ਜੋ ਉਹਨਾਂ ਨੂੰ ਅਦਾਇਗੀ ਵਿੱਚ ਕਿਸੇ ਕਿਸਮ ਦੀ ਕੋਈ ਜਿਹੜੀ ਮੁਸ਼ਕਲ ਪੇਸ਼ ਨਾ ਆਵੇ।
ਕੁਝ ਮੰਡੀਆਂ ਦੇ ਵਿੱਚ ਦੇਖਣ ਆਉਂਦਾ ਪਿਆ ਕਿ ਲਿਫਟਿੰਗ ਦੀ ਬੜੀ ਪ੍ਰੋਬਲਮ ਆ ਰਹੀ, ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਤਾਂ ਨਹੀਂ ਆ ਰਹੀ?
ਨਹੀਂ, ਜੋ ਹੋ ਸਕਦਾ ਹੁਣ ਰਾਈਵਲ ਜਿਹੜੀ ਆ ਰਾਈਵਲ ਤੇਜ਼ ਹੋ ਗਈ ਆ, ਉਹਦੇ ਕਰਕੇ ਥੋੜ੍ਹੀ ਬਹੁਤ ਪ੍ਰੋਬਲਮ ਹੋ ਸਕਦੀ ਆ, ਪਰ ਉਹ ਨਾਲ ਦੀ ਨਾਲ ਜਿਹੜੀ ਆ ਉਹ ਹੱਲ ਹੋਈ ਜਾਂਦੀ ਆ, ਐਡੀ ਕੋਈ ਵੱਡੀ ਮੁਸ਼ਕਲ ਨਹੀਂ ਹੈ।
ਕਣਕ ਜਿਹੜੀ ਹੈਗੀ ਆ ਉਹ ਅ, ਸੁੱਕੀ ਆ ਰਹੀ ਜਾਂ ਕੋਈ ਪ੍ਰੋਬਲਮ ਆ ਰਹੀ ਹੈਗੀ ਆ?
ਹਾਂ, ਨਹੀਂ ਹੁਣ ਠੀਕ ਆ, ਮੌਸਮ ਠੀਕ ਆ ਹੁਣ ਅਤੇ ਹੁਣ ਕਣਕ ਸੁੱਕੀ ਆ ਰਹੀ ਮੰਡੀਆਂ ਦੇ ਵਿੱਚ।
ਤੇ ਜੇ ਬਾਰਿਸ਼ ਵਗੈਰਾ ਹੈ ਆ ਜਾਵੇ ਤਾਂ ਉਹਦੇ ਵਾਸਤੇ ਕੀ ਪ੍ਰਬੰਧ ਹੈਗੇ ਆ?
ਬਾਰਿਸ਼ ਦਾ ਇੱਦਾਂ ਇਸ ਤਰ੍ਹਾਂ ਆ ਵੀ ਅਸੀਂ ਆੜ੍ਹਤੀਆਂ ਨੂੰ ਹਦਾਇਤ ਕਰ ਦਿੱਤੀ ਆ ਸਾਰਿਆਂ ਨੂੰ ਵੀ ਤੁਹਾਡੇ ਕੋਲ ਲੋੜ ਅਨੁਸਾਰ ਜਿਹੜੀਆਂ ਤਰਪਾਲਾਂ ਹੋਣੀਆਂ ਚਾਹੀਦੀਆਂ ਅਤੇ ਅਸੀਂ ਆਪਣੇ ਸਟਾਫ ਨੂੰ ਵੀ ਇੰਸਟਰਕਸ਼ਨ ਦਿੱਤੀ ਆ ਵੀ ਆੜ੍ਹਤੀਆਂ ਜਾ ਕੇ ਤਰਪਾਲਾਂ ਚੈੱਕ ਕਰ ਲਓ। ਲਗਭਗ ਸਾਰੇ ਆੜ੍ਹਤੀਆਂ ਦੇ ਅਸੀਂ ਤਰਪਾਲਾਂ ਚੈੱਕ ਕਰ ਲਈਆਂ, ਉਹਨਾਂ ਤੋਂ ਤਰਪਾਲਾਂ ਉਪਲਬਧ ਆ ਅਤੇ ਉਹਨਾਂ ਨੂੰ ਹਦਾਇਤ ਕੀਤੀ ਆ ਵੀ ਜਦੋਂ ਮੀਂਹ ਬਾਰਿਸ਼ ਹੁੰਦੀ ਆ ਤਾਂ ਤਰਪਾਲਾਂ ਦੇ ਨਾਲ ਜਿਹੜਾ ਹੈਗਾ ਕਣਕ ਨੂੰ ਢੱਕ ਕੇ ਜਿਹੜਾ ਰੱਖਿਆ ਜਾਵੇ।